ਜੋ ਤੁਹਾਨੂੰ ਮੈਂ ਅੱਜ ਖਬਰ ਸੁਣਾ ਰਿਹਾ, ਬੜੇ ਰੋਂਗਟੇ ਖੜੇ ਕਰਨ ਵਾਲੀ ਖਬਰ ਆ ਤੇ ਉਹਨਾਂ ਕਾਲੀ ਭੇਡਾਂ ਜਿਹੜੀ ਕਿ ਪੁਲਿਸ ਦੇ ਵਿੱਚ ਬੈਠੀਆਂ ਨੇ, ਉਹਨਾਂ ਦੇ ਬਾਬਤ ਤੁਹਾਨੂੰ ਮੈਂ ਖਬਰ ਸੁਣਾਉਂਗਾ। ਤੇ ਦੋ ਖਬਰਾਂ ਨੇ ਜਿਹੜੀਆਂ ਵੱਡੇ ਅਫਸਰਾਂ ਦੇ ਨਾਲ ਜੁੜੀਆਂ ਹੋਈਆਂ ਨੇ। ਅੱਜ ਉਹਨਾਂ ਪੁਲਿਸ ਅਫਸਰਾਂ ਦੀ ਜਿਹੜੀ ਕਿ ਪੰਜਾਬ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਬੈਠੀਆਂ ਨੇ, ਉਹਨਾਂ ਦੀ ਗੱਲਬਾਤ ਕਰਦੇ ਆ। ਤੇ ਆਓ ਆਪਾਂ ਵੀਡੀਓ ਸ਼ੁਰੂ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਅੱਜ ਬੜੇ ਜਿਹੜਾ ਕਿ ਅਸੀਂ ਗੋਲਮੋਲ ਗੱਲਾਂ ਨਹੀਂ ਕਰਦੇ, ਸਿੱਧਾ ਜਿਹੜੀ ਕਿ ਤੀਰ ਟਿਕਾਣੇ ਤੇ ਵਾਲੀ ਗੱਲ ਆ ਕਿ ਜਿਹੜਾ ਭਾਈ ਦੋਸ਼ੀ ਆ ਉਹਨੂੰ ਦੋਸ਼ੀ ਕਹਾਂਗੇ, ਜਿਹੜਾ ਚੰਗੇ ਕੰਮ ਕਰਦਾ ਉਹਨੂੰ ਚੰਗੇ ਕਹਾਂਗੇ। ਪਰ ਪੁਲਿਸ ਦਾ ਅੱਜ ਇਹ ਹਾਲ ਹੋ ਚੁੱਕਿਆ, ਪੁਲਿਸ ਦਾ ਅੱਜ ਜਿਹੜੀ ਖਾਕੀ ਵਰਦੀ ਆ ਉਹ ਤੇ ਦਾਗ ਇੰਨੇ ਲੱਗ ਚੁੱਕੇ ਆ ਕਿ ਪੁਲਿਸ ਦੇ ਵਿੱਚ ਕੁਝ ਹੀ ਪਰਸੈਂਟ ਮੁਲਾਜ਼ਮ ਬਚੇ ਆ ਜਿਹੜੇ ਕਿ ਸਹੀ ਸਲਾਮਤ ਹੋਣਗੇ। ਮਾਫ ਕਰਨਾ, ਕੋਈ ਜਨਾਨੀ ਬਾਜ਼ ਆ ਤੇ ਕੋਈ ਕਾਲਾ ਧੰਦਾ ਰਿਸ਼ਵਤ ਦਾ ਲੈਂਦਾ ਗਾ, ਕੋਈ ਚਿੱਟਾ ਵੇਚਦਾ, ਚਿੱਟੇ ਦੇ ਵਪਾਰੀ ਆ। ਇਹ ਪੁਲਿਸ ਦਾ ਅੱਜ ਹਾਲ ਆ। ਇੱਕ ਵੀਡੀਓ ਵਾਇਰਲ ਹੋ ਰਹੀ ਆ ਪੰਜਾਬ ਦੇ SHO ਦੀ ਇੱਕ ਲੜਕੀ ਦੇ ਨਾਲ ਆ। ਉਹਨੂੰ ਦੱਸ ਰਿਹਾ ਕਿ ਮੈਂ ਫਲਾਣੇ ਥਾਂ ਤੋਂ ਚੜ ਗਿਆ ਬੱਸ ਦੇ ਵਿੱਚ, ਤੂੰ ਮੇਰੇ ਘਰ ਦੇ ਆ ਜਾ, ਘਰ ਦੇ ਕੋਲ ਜਲਦੀ ਕਰ। ਉਹ ਵੀਡੀਓ ਵਾਇਰਲ ਹੋ ਰਹੀ ਆ ਬੜੀ। SHO ਆ ਪੰਜਾਬ ਦਾ, ਬੇਸ਼ੱਕ ਉੱਤੇ ਹੁਣ ਕਾਰਵਾਈ ਕਰ ਦਿੱਤੀ ਆ। ਉਸ ਤੋਂ ਪਹਿਲਾਂ ਇੱਕ ਚਿੱਟੇ ਦੀ ਸੌਦਾਗਰ ਆ, ਜਿਹੜਾ ਕਿ ਬਠਿੰਡਾ ਦੇ ਵਿੱਚ ਥਾਰ ਗੱਡੀ ਵਿੱਚ ਫੜੀ ਗਈ ਸੀ, ਅਮਨਦੀਪ ਕੌਰ। ਉਸ ਤੋਂ ਬਾਅਦ ਜਿਹੜਾ ਵਿਜੀਲੈਂਸ ਨੇ ਵੀ ਜਿਹੜਾ ਫੜਿਆ ਹੋਇਆ, ਅਜੇ ਤੱਕ ਜ਼ਮਾਨਤ ਨਹੀਂ ਹੋਈ, ਜਿਹੜੀ ਕਿ ਬੜਾ ਹੁਣ ਢੰਗ ਕਰਦੀ ਆ। ਤੇ ਇੱਕ ਹੋਰ SHO ਮੁਲਾਜ਼ਮ ਆ, ਮੈਂ ਤੁਹਾਨੂੰ ਉਹ ਵੀ ਦੱਸਦਾ। ਤੇ ਇੱਕ ਉਹ ਕਿ ਜਿਹੜੇ ਇੱਕ ਸਾਲ ਤੋਂ ਫਰਾਰ ਸੀ, ਜਿਹੜੀ ਕਿ ਹੁਣ ਫੜੀ ਗਈ ਆ। ਉਸ ਤੋਂ ਬਾਅਦ ਆਪਾਂ DI ਦਾ ਜ਼ਿਕਰ ਕਰਾਂਗੇ, ਕੀ ਕੁਝ ਉਹਦੇ ਘਰੋਂ ਬਰਾਮਦ ਹੋਇਆ, ਕਿੰਨੇ ਟਾਈਮ ਤੇ ਰੁਪਈਏ ਲੈਂਦਾ ਸੀ, ਕੀ ਕੁਝ ਸੀ, ਸਾਰਾ ਮਾਮਲਾ ਧਿਆਨ ਦੇ ਨਾਲ ਸੁਣਨਾ। ਅਮਨਦੀਪ ਬਾਰੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜੀ ਮਹਿੰਗੀ ਘੜੀਆਂ ਦੀ ਸ਼ੌਕੀਨ ਸੀ, ਮਹਿੰਗੀ ਜਿਹੜੀ ਕਿ ਐਨਕਾਂ ਦੀ ਸ਼ੌਕੀਨ ਸੀ ਤੇ ਬੜਾ ਕੁਝ ਤੁਸੀਂ ਉਹ ਸਾਰਾ ਕੁਝ ਸੁਣਿਆਗਾ। ਤੇ ਅੱਜ ਤੁਹਾਨੂੰ ਮੈਂ ਹੁਣ ਦੋ ਅਫਸਰਾਂ ਬਾਰੇ ਉਹ ਸੁਣਾ ਦੇਵਾਂ। ਸਭ ਤੋਂ ਵੱਡਾ ਫੇਲੀਅਰ ਸਰਕਾਰ ਦਾ ਕਹੂੰਗਾ ਇੱਥੇ ਪੰਜਾਬ ਦੇ ਵਿੱਚ ਇੰਟੈਲੀਜੈਂਸੀਆਂ ਬੈਠੀਆਂ, ਵਿਜੀਲੈਂਸ ਬੈਠੀ ਆ, ਆਖਰ ਕੇਂਦਰ ਦੀ ਸਰਕਾਰ ਦੀ ਜਿਹੜੀ ਕਿ CBI court ਆ ਚੰਡੀਗੜ੍ਹ, ਤੇ ਉਹਨੂੰ ਕਿਉਂ ਕਾਰਵਾਈ ਕਰਨੀ ਪਈ? ਜਿਹੜਾ ਕਿ ਹਰਚਰਨ ਸਿੰਘ ਭੁੱਲਰ ਆ ਜੋ DIG ਆ, ਉਹ ਤੁਹਾਨੂੰ ਸਾਰੀ ਗੱਲਬਾਤ ਸੁਣਾਉਣੇ ਆ।
ਪਹਿਲਾਂ ਤੁਹਾਨੂੰ ਦੱਸਦੇ ਆ ਉਸ ਬੀਬਾ ਬਾਰੇ ਕਿ ਜਿਹੜੀ ਇੱਕ ਹੋਰ ਇੰਸਪੈਕਟਰ ਸੀ ਪੰਜਾਬ ਪੁਲਿਸ ਦੇ ਵਿੱਚ, ਉਹਦਾ ਨਾਮ ਆ ਪੰਜਾਬ ਪੁਲਿਸ ਦੀ ਇੰਸਪੈਕਟਰ ਅਰਸ਼ਦੀਪ ਕੌਰ ਗਰੇਵਾਲ। ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ 1 ਸਾਲ ਤੋਂ ਵੱਧ ਜਿਹੜੀ ਭਗੌੜੀ ਸੀ, ਉਹਨੂੰ ਹੁਣ ਗ੍ਰਿਫਤਾਰ ਕਰ ਲਿਆ। 15 ਅਕਤੂਬਰ ਨੂੰ ਉਹਨੂੰ ਗ੍ਰਿਫਤਾਰ ਕੀਤਾ, ਮੋਗਾ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਤੇ ਉਹਨੇ ਵੀ ਜਿਹੜਾ 5 ਲੱਖ ਰਿਸ਼ਵਤ ਲੈਣ ਦਾ ਜਿਹੜਾ ਉਹਦੇ ਉੱਤੇ ਦੋਸ਼ ਆ ਤੇ ਉਹਨੂੰ ਜਿਹੜਾ ਕਿ ਹੁਣ ਈਸੇ ਖਾਂ ਦੀ ਜਿਹੜੀ ਪੁਲਿਸ ਆ, ਸਟੇਸ਼ਨ ਆ, ਉਹਨੇ ਜਿਹੜਾ ਉਸ ਨੂੰ 14 ਦਿਨਾਂ ਲਈ ਹਿਰਾਸਤ ਜੇਲ੍ਹ ਦੇ ਵਿੱਚ ਭੇਜ ਦਿੱਤਾ। ਇਹ ਆ ਇੰਸਪੈਕਟਰ ਅਰਸ਼ਦੀਪ ਕੌਰ ਗਰੇਵਾਲ, ਜਿਹੜੀ ਕਿ 1 ਸਾਲ ਤੋਂ ਭਗੌੜੀ ਸੀ। ਇੱਥੇ ਕੋਈ ਨਿੱਕਾ ਜਿਹਾ ਕੰਮ ਕਰਕੇ ਭੱਜੇ ਤੇ ਘਰ ਦਾ ਪਰਿਵਾਰ ਚੱਕ ਲਿਆਂਦੇ ਆ। ਘਰ ਦੀਆਂ ਧੀਆਂ ਭੈਣਾਂ ਤੱਕ ਨਹੀਂ ਛੱਡਦੇ ਥਾਣੇ ਦੇ ਵਿੱਚ ਲਿਜਾ ਕੇ ਕਿ ਬੰਦਾ ਪੇਸ਼ ਕਰੋ। ਪਰ ਆਪ ਦੀ ਇੱਕ ਇਹਨਾਂ ਦੀ ਪੁਲਿਸ ਆ ਦੀ ਕਾਲੀ ਭੇਡ ਆ, ਜਿਹੜੀ ਕਿ ਸਾਲ ਤੋਂ ਤੱਕ ਜਿਹੜੀ ਕਿ ਭਗੌੜੀ ਰਹੀ ਆ। ਬੜਾ ਕੁਝ ਭਗੌੜਾ ਗਾ। ਆ ਚਾਰ ਇੰਸਪੈਕਟਰ ਜਿਹੜਾ ਤੁਸੀਂ ਦੇਖਿਆ ਕਰਨਲ ਦੇ ਮਾਮਲੇ ਦੇ ਵਿੱਚ ਆ, 4, 5, 6 ਮਹੀਨੇ ਤੱਕ ਇਹ ਭਗੌੜੇ ਰਹੇ ਆ, ਕੋਈ ਹੱਥ ਨਹੀਂ ਪਾਇਆ ਇਹਨਾਂ ਨੂੰ। ਤੇ ਜਿਹੜਾ ਕਿ ਉਹ ਮੁੰਡਾ ਆ ਬਠਿੰਡੇ ਜਿਹੜਾ ਸੀਆਈਏ ਸਟਾਫ ਵੱਲੋਂ ਜਿਹੜਾ ਕਰੰਟ ਲਾ ਲਾ ਕੇ ਮਾਰ ਦਿੱਤਾ, ਉਹ ਕਹਿੰਦੇ ਭਗੌੜੇ ਆ ਜੀ, ਉਹ ਨਹੀਂ ਫੜੇ ਗਏ। ਇਹਨਾਂ ਦੇ ਆਪਦੇ ਬੰਦੇ ਨਹੀਂ ਫੜੇ ਜਾਂਦੇ, ਨਾ ਹੀ ਇਹ ਫੜਦੇ ਆ, ਸਾਰਾ ਕੁਝ ਇਹਨਾਂ ਦੇ ਕੋਲ ਹੀ ਹੁੰਦਾ, ਇਹ ਫੜਦੇ ਨਹੀਂ ਆਪਣਿਆਂ ਨੂੰ। ਤੇ ਹੁਣ ਦੱਸਦੇ ਆ ਕਿ DIG Harcharan Singh Bhullar ਦੇ ਜਿਹੜਾ ਘਰੋਂ ਸਮਾਨ ਕੀ ਕੀ ਬਰਾਮਦ ਹੋਇਆ। ਇੱਕ ਜਿਹੜਾ ਕਿ ਸਕ੍ਰੈਪ ਜਿਹੜਾ ਕਾਰੋਬਾਰੀ ਕਰਦਾ ਸੀ, ਸਕ੍ਰੈਪ ਦਾ ਮਤਲਬ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕਾਰੋਬਾਰੀ ਜਿਹੜੇ ਬੜੇ ਬੜੇ ਕਾਰੋਬਾਰੀ ਆ, ਜਿਹਨੂੰ ਆਪਾਂ ਸਿੱਧੇ ਲਫ਼ਜ਼ਾਂ ਦੇ ਵਿੱਚ ਕਬਾੜੀਆ ਕਹਿ ਦਿੰਦੇ ਆ, ਉਹ ਕਬਾੜ ਦਾ ਕੰਮ ਕਰਦਾ ਸੀ। ਜਿਸ ਤਰ੍ਹਾਂ ਆਪਣੇ ਆਸੇ-ਪਾਸੇ ਬੜੇ ਬੜੇ ਕਬਾੜ ਦੇ ਜਿਹੜਾ ਵਪਾਰੀ ਆ, ਕੰਮ ਕਰਦੇ ਆ ਜਿਹੜਾ ਕਰੋੜਾਂ ਦੇ ਵਿੱਚ ਆ, ਲੱਖਾਂ ਦੇ ਵਿੱਚ ਆ, ਉਹਨਾਂ ਤੋਂ, ਉਸ ਮੁੰਡੇ ਤੋਂ ਜਿਹੜਾ ਕਿ DIG Bhullar ਆ ਨੇ 8 ਲੱਖ ਦੀ ਮੰਗ ਕੀਤੀ ਸੀ। ਤੇ ਪਹਿਲਾਂ ਵੀ ਕਹਿੰਦੇ ਉਹਨੂੰ ਮਹੀਨਾ ਬਾਅਦ 2 ਲੱਖ ਤੋਂ ਸਟਾਰਟ ਹੋਇਆ, 5 ਲੱਖ ਤੇ ਫਿਰ 8 ਲੱਖ ਦੇ ਵਿੱਚ ਆ ਗਿਆ। ਕੋਈ ਉਹਦਾ ਇੱਕ ਨਿੱਕਾ ਮੋਟਾ ਝਗੜਾ ਚੱਲਦਾ ਸੀ, ਕਹਿੰਦਾ ਨਹੀਂ ਮੈਂ ਤੁਹਾਨੂੰ ਇਹਦੇ ਵਿੱਚ ਫਸਾ ਦੇਊਂਗਾ ਤੇ ਮੈਨੂੰ 8 ਲੱਖ ਰੁਪਈਆ ਦੇਵੇ। ਹੁਣ ਝਾੜੀਆਂ ਦੇ ਨਾਲ ਤਾਂ ਲੱਗਦੇ ਨਹੀਂ, ਕੋਈ ਦਰਖਤਾਂ ਦੇ ਨਾਲ ਤਾਂ ਲੱਗਦੇ ਨਹੀਂ ਰੁਪਈਏ ਕਿ ਬੰਦਾ ਤੁਹਾਨੂੰ ਤੋੜ ਕੇ ਉੱਪਰੋਂ ਫੜਾ ਦਊਗਾ। ਪਤਾ ਨਹੀਂ ਅਗਲਾ ਕਿਵੇਂ ਮਿਹਨਤਾਂ ਕਰਦਾ, ਕਮਾਈਆਂ ਕਰਦਾ, ਦਿਨ ਰਾਤ ਟੈਨਸ਼ਨਾਂ ਦੇ ਵਿੱਚ ਭੱਜਿਆ ਫਿਰਦਾ ਬੰਦਾ, ਆਪਣੇ ਪਰਿਵਾਰ ਦੇ ਲਈ ਜੋੜਦਾ। ਪਰ ਤੁਹਾਨੂੰ ਕੁਰਸੀ ਮਿਲੀ ਆ ਜਿਹੜਾ DIG, ਤਰਸ ਦੇ ਆਧਾਰ ਤੇ ਤੁਹਾਨੂੰ ਨੌਕਰੀ ਮਿਲਦੀ ਆ। DSP ਤੋਂ ਜਾ ਕੇ ਜਿਹੜਾ DIG ਦੇ ਰੈਂਕ ਤੇ ਅਧਿਕਾਰੀ ਤੱਕ ਪਹੁੰਚਦੇ ਆ, ਜਿਹੜਾ ਕਿ 2-2.5 ਲੱਖ ਰੁਪਇਆ ਤਨਖਾਹ ਹੋਵੇ ਜਿਸ ਬੰਦੇ ਦੀ, ਤੇ ਜਿਹਦੇ ਕਿ 1.5 ਸਾਲ ਰਿਟਾਇਰਮੈਂਟ ਦੇ ਵਿੱਚ ਰਹਿੰਦਾ ਹੋਵੇ, ਚਿੱਟੀ ਦਾੜ੍ਹੀ ਹੋਵੇ, ਸਿਰ ਤੇ ਦਸਤਾਰ ਹੋਵੇ, ਤੇ ਉਹ ਦਸਤਾਰ ਨੂੰ ਵੀ ਜਿਹੜਾ ਕਲੰਕ ਲਾ ਦਿੱਤਾ ਤੇ ਉਸ ਚਿੱਟੀ ਦਾੜ੍ਹੀ ਨੂੰ ਵੀ ਤੇ ਉਸ ਖਾਕੀ ਵਰਦੀ ਨੂੰ ਵੀ ਤੇ ਉਸ ਮਹਿਕਮੇ ਨੂੰ ਵੀ। ਅੱਜ ਪੰਜਾਬ ਸਰਕਾਰ ਦੇ ਇਹ ਸਵਾਲ ਚੁੱਕੇ ਜਾ ਰਹੇ ਆ ਲੋਕਾਂ ਵੱਲੋਂ ਕਿ ਭਗਵੰਤ ਮਾਨ ਦਾ ਖਾਸ ਬੰਦਾ ਦੱਸਿਆ ਜਾ ਰਿਹਾ ਸੀ, ਜਿਹੜਾ ਕਿ ਨੇੜਲੇ ਬੰਦੇ ਚ ਆਉਂਦਾ ਹੈਗਾ। ਪਰ ਜਦੋਂ ਕਿ ਕਹਿੰਦੇ ਆ ਬੰਦੇ ਦੀ ਮੱਤ ਮਾਰੀ ਜਾਵੇ ਜਾਂ ਬੰਦਾ ਪੰਜ ਚੀਜ਼ਾਂ ਦੇ ਵਿਕਾਰ ਦੇ ਵਿੱਚੋਂ ਨਹੀਂ ਨਿਕਲਦਾ, ਜਿਸ ਤਰ੍ਹਾਂ ਗੁਰਬਾਣੀ ਕਹਿੰਦੀ ਆ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹਨੂੰ ਲੋਭ ਵੀ ਸੀ, ਇਹਨੂੰ ਮੋਹ ਵੀ ਸੀ, ਇਹਨੂੰ ਹੰਕਾਰ ਵੀ ਸੀ। ਹੰਕਾਰ ਕਾਹਦਾ ਸੀ ਕਿ ਮੈਂ ਜੇਕਰ ਇਹਨੇ ਨਾ ਰੁਪਏ ਦਿੱਤੇ ਤਾਂ ਮੈਂ ਇਹਦਾ ਆਹ ਕੁਝ ਕਰ ਦੂੰ, ਇਹਦਾ ਪਰਚਾ ਪਾ ਦੂੰਗਾ। ਫਿਰ ਇਹ ਡਰਾਵੇ ਦਿੰਦੇ ਆ, ਧਮਕਾਉਂਦੇ ਆ, ਬੰਦਾ ਫਿਰ ਜਾਂ ਤਾਂ ਸੁਸਾਈਡ ਕਰਦਾਗਾ ਤੇ ਜਾਂ ਫਿਰ ਇਹਨਾਂ ਦੇ ਢਿੱਡ ਭਰਦਾਗਾ। ਗਰੀਬ ਬੰਦੇ ਨੂੰ ਦਿਹਾੜੀ ਮਿਲ ਜੇ 400, 300 ਮਿਲ ਜੇ, 400 ਮਿਲ ਜੇ, 500 ਮਿਲ ਜੇ, ਉਹ ਪਰਮਾਤਮਾ ਦਾ ਸ਼ੁਕਰ ਕਰਦਾ ਕਿ ਮੇਰੇ ਪਰਿਵਾਰ ਦਾ ਗੁਜ਼ਾਰਾ ਚੁੱਲ੍ਹਾ ਅੱਜ ਚੱਲਦਾ ਹੋ ਜਾਊਗਾ ਤੇ ਲੱਖ ਲੱਖ ਸ਼ੁਕਰ ਮਨਾਉਂਦਾ। ਪਰ ਇਹ ਬੈਠੇ ਵਰਦੀ ਧਾਰੀ ਗੁੰਡੇ, ਇਹ ਬੈਠੀਆਂ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ, ਇਹ ਕਦੋਂ ਸੁਧਰਨਗੀਆਂ? ਕਹਿੰਦੇ ਹੁੰਦੇ ਆ ਕਿ ਜੇਕਰ ਇੱਕ ਪੰਜਾਬ ਪੁਲਿਸ ਸੁਧਰ ਜਾਵੇ ਤਾਂ ਸਾਰਾ ਤਾਣਾ ਬਾਣਾ ਸੁਧਰ ਜਾਊਗਾ, ਪਰ ਇਹ ਕਿੱਥੋਂ ਸੁਧਰਨਗੇ? ਤੁਸੀਂ ਕਿੰਨੀਆਂ ਸਰਕਾਰਾਂ ਬਦਲ ਬਦਲ ਦੇਖ ਲਓ, ਪਰ ਇਹਨਾਂ ਦੇ ਉੱਪਰ, ਇਹਨਾਂ ਦੇ ਵਿੱਚ ਜਿਹੜਾ ਖੂਨ ਆ, ਜਾਂ ਇਹਨਾਂ ਦੇ ਰਿਸ਼ਵਤ ਲੈਣ ਦਾ ਖੂਨ ਆ, ਕਿਸੇ ਦੇ ਝੂਠੇ ਪੁਲਿਸ ਮੁਕਾਬਲੇ ਬਣਾਉਣ ਦਾ ਖੂਨ ਆ, ਕਿਸੇ ਦੇ ਨਸ਼ੇ ਵੇਚਣ ਦਾ ਖੂਨ ਆ, ਕਿਸੇ ਦੇ ਜਨਾਨੀਆਂ ਨੂੰ ਜਿਹੜਾ ਅੱਗੇ ਸਪਲਾਈ ਕਰਨ ਦਾ ਖੂਨ ਆ, ਜਾਂ ਕੁੜੀਆਂ ਦੇ ਨਾਲ ਕਿਸ ਤਰ੍ਹਾਂ ਜਬਰ ਜਨਾਹ ਕਰਦੇ ਆ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਬੜੀਆਂ ਉਦਾਹਰਨਾਂ ਨੇ। ਇਸ DIG ਤੇ ਜਿਹੜਾ ਮੁਕੱਦਮਾ ਦਰਜ ਹੋ ਗਿਆ, ਭ੍ਰਿਸ਼ਟਾਚਾਰ ਜਿਹੜਾ ਰੋਕਥਾਮ ਦਾ ਕਾਨੂੰਨ ਬਣਿਆਗਾ, ਧਾਰਾ 7 ਅਤੇ 7A ਤਹਿਤ ਜਿਹੜਾ ਇਹ ਤੇ ਮਾਮਲਾ ਦਰਜ ਕਰ ਲਿਆ। ਅੱਜ CBI court ਦਾ ਮੋਹਾਲੀ ਦੇ ਵਿੱਚ ਇਹਨੂੰ ਜਿਹੜਾ ਕਿ ਪੇਸ਼ ਕਰਨਾਗਾ, ਇਹਦਾ ਰਿਮਾਂਡ ਲਿਆ ਜਾਣਾਗਾ। ਅੱਗੇ ਇਹਦੇ ਕੋਲੋਂ ਕੀ ਬਰਾਮਦ ਹੁੰਦਾ ਤੇ ਤੁਹਾਨੂੰ ਦੱਸਦੇ ਆ ਕਿ ਬਰਾਮਦ ਵੀ ਕੀ ਕੁਝ ਹੋਇਆ। ਨੋਟਾਂ ਦੇ ਭਰੇ ਹੋਏ ਬੈਗ ਆ, ਸੋਨੇ ਦੇ ਭਰੇ ਹੋਏ ਬੈਗ ਆ। CBI ਨੂੰ ਇੱਥੋਂ ਤੱਕ ਕਿ ਮਸ਼ੀਨ ਮੰਗਾਉਣੀ ਪਈ ਨੋਟ ਗਿਣਨ ਦੇ ਲਈ। ਸ਼ਰਮ ਦਾ ਘਾਟਾ ਮਾੜਾ ਮੋਟਾ, ਉਹ ਇੰਨੇ ਨੋਟ ਆ ਕਿ ਤੂੰ ਆਪਣੀ ਛਾਤੀ ਤੇ ਧਰ ਕੇ ਲੈ ਗਿਆ ਹੋਣਾ।
ਕੀ ਤੂੰ ਕਰੇਗਾ? ਕੀ ਲੋਕਾਂ ਦੇ ਚੰਮ ਖਾਂਦੇ ਤੁਸੀਂ, ਲੋਕਾਂ ਦਾ ਖੂਨ ਚੂਸਦੇ ਹੋ ਤੇ ਫਿਰ ਤੁਹਾਨੂੰ ਹੁਣ ਭਰਨੀਆਂ ਪੈਣਗੀਆਂ। ਮਸ਼ੀਨ ਮੰਗਾਉਣੀ ਪਈ CBI ਨੂੰ ਨੋਟ ਗਿਣਨ ਵਾਸਤੇ। ਤੇ ਘਰੋਂ ਕੀ ਕੁਝ ਬਰਾਮਦ ਹੋਇਆ, ਉਹ ਤੁਹਾਨੂੰ ਮੈਂ ਦੱਸ ਦਿੰਦਾ ਤੇ ਬੜਾ ਧਿਆਨ ਦੇ ਨਾਲ ਸੁਣਨਾ। ਤੇ ਇਹਨਾਂ ਲੋਕਾਂ ਦੇ ਢਿੱਡ ਨਹੀਂ ਭਰਦੇ, ਕਿਉਂਕਿ ਇਹਨਾਂ ਦੀਆਂ ਗੋਗੜਾਂ ਕਿਉਂ ਵਧੀਆਂ ਨੇ, ਇਹਨਾਂ ਦਾ ਹੰਕਾਰ ਕਿਉਂ ਵਧਿਆ ਹੈਗਾ? ਜਿਹਦਾ 2.5-2.5 ਲੱਖ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ, ਤੇ ਫਿਰ ਭਾਈ ਤੁਸੀਂ ਗਰੀਬ ਨੂੰ ਕਹਿੰਦੇ ਹੋ ਕਿ ਆਟਾ ਲੈ ਲਾ, ਦਾਲ ਲੈ ਲਾ, ਫਲਾਨਾ ਲੈ ਲਾ, ਉਹਦੇ ਨਾਲ ਗੁਜ਼ਾਰਾ ਕਰ ਲਾ। ਤੇ ਮੈਂ ਤੁਹਾਨੂੰ ਦੱਸਦਾ ਕਿ ਇਹਦੇ ਘਰੋਂ ਕੀ ਕੁਝ ਬਰਾਮਦ ਹੋਇਆ। 22 ਘੜੀਆਂ, 22 ਘੜੀਆਂ ਨੇ, ਪਤਾ ਨਹੀਂ ਕਿੰਨੀ ਕੁ ਕੀਮਤ ਹੋਣੀ, ਤੇ 40 ਲੀਟਰ ਵਿਦੇਸ਼ੀ ਸ਼ਰਾਬ ਬਰਾਮਦ ਹੋਈ ਆ। ਇੱਕ ਦੁਨਾਲੀ ਰਾਫਲ ਆ, ਇੱਕ ਪਿਸਤੌਲ ਆ, ਇੱਕ ਰਿਵਾਲਵਰ ਆ, ਇੱਕ ਏਅਰ ਗਨ ਬਰਾਮਦ ਹੋਈ ਆ। ਦੋ ਕੀਮਤੀ ਗੱਡੀਆਂ, ਜਿਨ੍ਹਾਂ ਦੇ ਵਿੱਚ ਆਡੀ ਅਤੇ ਮਾਸਟਰੀ ਤੇ ਦਲਾਲ, ਤੇ 21 ਲੱਖ ਰੁਪਈਆ ਬਰਾਮਦ ਹੋਇਆ। ਸੁਣ ਲਿਆ ਹੁਣ ਤੁਸੀਂ ਧਿਆਨ ਦੇ ਨਾਲ, ਇਹਨਾਂ ਕੁਝਾਂ ਲਾਵਾਂ ਤੋਂ ਬਾਅਦ 21 ਲੱਖ ਰੁਪਈਆ। ਜਿਹਦੇ ਘਰ 21 ਲੱਖ ਰੁਪਈਆ ਪਿਆ, ਉਹ ਸੋਚ ਕੇ ਦੇਖੋ ਕਿ ਬੰਦੇ ਦੀ ਮੱਤ ਮਾਰੀ ਜਾਂਦੀ ਆ, ਤਾਂ ਫਿਰ ਪਰਮਾਤਮਾ ਵੀ, ਕੁਦਰਤ ਵੀ ਇੱਕ ਚੀਜ਼ ਆ। ਚਾਹੇ ਉਹ ਕਾਰੋਬਾਰੀ ਉਸ ਕਬਾੜੀਏ ਨੌਜਵਾਨ ਦੇ ਨਾਲ ਬਹਾਨਾ ਬਣ ਗਿਆ। ਉਹਨੇ ਦੱਸਿਆ ਰੋ ਰੋ ਕੇ ਕਿ ਜੇਕਰ ਮੈਂ ਕਿੱਥੋਂ ਦਿੰਦਾ ਰੁਪਈਏ ਇਹਨੂੰ 8 ਲੱਖ ਰੁਪਈਆ, ਜੇਕਰ ਮੈਂ ਨਹੀਂ ਦਿੰਦਾ ਤਾਂ ਮੈਨੂੰ ਮਰਨਾ ਪੈਂਦਾ, ਤਾਂ ਮੈਨੂੰ ਮਾਰ ਦਿੰਦਾ ਇਹ। ਹੁਣ ਵਿਜੀਲੈਂਸ ਕਿੱਥੇ ਆ ਪੰਜਾਬ ਦੀ? ਪੰਜਾਬ ਦੇ ਕੀ ਪੁਲਿਸ ਡਿਪਾਰਟਮੈਂਟ ਕਿੱਥੇ ਆ? ਪੰਜਾਬ ਦਾ ਤੰਤਰ ਮੰਤਰ ਕਿੱਥੇ ਆ? ਤੇ ਕਿਉਂ CBI ਕੋਲੇ ਉਸ ਨੌਜਵਾਨ ਨੂੰ ਜਾਣਾ ਪਿਆ ਕਿ ਪੰਜਾਬ ਪੁਲਿਸ ਤੇ ਕਿ ਪੰਜਾਬ ਵਿਜੀਲੈਂਸ ਤੇ ਭਰੋਸਾ ਨਹੀਂ ਰਿਹਾ? ਇਹ ਬਿਲਕੁਲ ਸੱਚ ਆ, ਵਿਜੀਲੈਂਸਾਂ ਇੱਥੇ ਜੱਜ ਤੱਕ ਵਿਕ ਜਾਂਦੇ ਆ ਤੇ ਵਿਕਦੇ ਵੀ ਆ, ਤੇ ਇਹ ਮੇਰੇ ਨਾਲ ਹੋਇਆ ਵੀ ਆ। ਬੜਾ ਅੱਜ ਦੁੱਖ ਦੀ ਗੱਲ ਆ। ਅੱਜ ਕਿਉਂ ਸਾਨੂੰ ਇਹ ਕਹਿਣਾ ਪੈ ਰਿਹਾ ਕਿ ਸਾਡੇ ਹੀ ਪੰਜਾਬ ਦੇ ਵਿੱਚ ਭਰਤੀ ਹੋ ਕੇ ਮੁੰਡੇ ਕੁੜੀਆਂ, ਪਹਿਲਾਂ ਅਸੀਂ ਮਿੰਨਤਾਂ ਕਰਦੇ ਆ, ਪਹਿਲਾਂ ਪੜ੍ਹਦੇ ਆ, ਫਿਰ ਮਿੰਨਤਾਂ ਕਰਦੇ ਆ ਕਿ ਸਾਡੇ ਪੁੱਤ ਧੀ ਪੁੱਤ ਨੂੰ ਲਵਾਇਆ ਜਾਵੇ ਨੌਕਰੀ ਤੇ। ਜਦੋਂ ਵਰਦੀ ਪੈ ਜਾਂਦੀ ਆ, ਹੰਕਾਰ ਇੰਨਾ ਵੜ ਜਾਂਦਾ ਉਹਨਾਂ ਦੇ ਅੰਦਰ ਆ, ਦੂਸਰੇ ਦਾ ਕੀ ਲੱਗਣੇ ਸੀ, ਆਪਣੇ ਮਾਂ-ਬਾਪ ਨੂੰ ਭੁੱਲ ਜਾਂਦਾ ਕਈ ਵਾਰੀ ਬੰਦਾ। ਤੇ ਕੁਝ ਪਰਸੈਂਟ ਹੀ ਬਚੇ ਆ ਪੁਲਿਸ ਦੇ ਚੰਗੇ ਅਧਿਕਾਰੀ ਹੋਣਗੇ, ਚਾਹੇ ਥੱਲੇ ਜਿਹੜਾ ਸਿਪਾਹੀ ਤੋਂ ਲੈ ਕੇ ਜਿਹੜਾ DIG rank ਤੱਕ, ਜਾਂ ਜਿਹੜੇ ਕਿ ਬਹੁਤ ਕੁਝ ਪਰਸੈਂਟ ਬਚੇ ਹੋਣਗੇ, 1-2%, ਨਹੀਂ ਤਾਂ ਕਾਲੀਆਂ ਭੇਡਾਂ ਦਾ ਜਿਹੜਾ ਜ਼ੋਰ ਆ, ਉਹ ਬੜਾ ਜਿਹੜਾ ਫੜਿਆ ਹੋਇਆ ਗਾ।
ਤੇ ਇਹਨਾਂ ਨੇ ਕਿ ਜੇਕਰ ਬੰਦਾ ਕਵੇਂ ਲੋਟ ਨਾ ਆਵੇ ਤਾਂ ਫਿਰ ਕਵੇਂ ਹੱਡ ਮੋਢੇ ਵੀ ਤੋੜ ਦਿੰਦੇ ਆ, ਤੇ ਕਰੰਟ ਲਾ ਲਾ ਕੇ ਵੀ ਮਾਰ ਦਿੰਦੇ ਆ, ਇਹ ਛਾਤੀ ਦੇ ਵਿੱਚ ਗੋਲੀਆਂ ਮਾਰ ਕੇ ਵੀ ਮਾਰ ਦਿੰਦੇ ਆ। ਤੇ ਗੁੰਡਾਗਰਦੀ ਇੰਨੀ ਸਿਖਰਾਂ ਤੇ ਆ ਪੰਜਾਬ ਪੁਲਿਸ ਦੀ। ਤੁਸੀਂ ਨਿੱਤ ਦੇਖਦੇ ਹੋ, ਨਿੱਤ ਖਬਰਾਂ ਪੜ੍ਹਦੇ ਹੋ, ਹਰ ਇੱਕ ਇੱਕ ਨਾ ਦੋ ਦਹਾਕੇ ਜਿਹੜਾ ਇਹ ਰੋਜ਼ਾਨਾ ਵਾਪਰਦੀਆਂ ਘਟਨਾਵਾਂ, ਕੋਈ ਰਿਸ਼ਵਤ ਦੇ ਮਾਮਲੇ ਦੇ ਵਿੱਚ ਆ, IPS ਅਧਿਕਾਰੀ ਨਹੀਂ ਫੜਿਆ ਹੋਣਾ ਜਿਹੜਾ ਪੰਜਾਬ ਸਰਕਾਰ ਨੇ। ਵੱਧ ਤੋਂ ਵੱਧ SHO ਤੇ ਜਿਹੜਾ ਹੌਲਦਾਰ ਤੱਕ ਫੜੇ ਹੋਣੇ ਆ, ਵੱਡੇ ਵੱਡੇ ਅਧਿਕਾਰੀ ਕਿਉਂ ਨਹੀਂ ਫੜੇ ਜਾਂਦੇ? ਇਹ ਦੱਸਿਆ ਜਾ ਰਿਹਾ ਕਿ 15 ਸਤੰਬਰ ਤੋਂ ਜਿਹੜਾ CBI ਨੂੰ ਜਿਹੜੇ ਇਹ ਇਤਲਾਹ ਦਿੱਤੀ ਸੀ ਕਿ 8 ਲੱਖ ਮੰਗ ਰਹੇ ਆ, ਕਰੀਬ ਮਹੀਨੇ ਬਾਅਦ ਟਰੈਪ ਲਾ ਕੇ CBI ਵੱਲੋਂ ਜਿਹੜਾ ਲਗਾਤਾਰ ਜਿਹੜਾ ਇੱਕ ਤੋਤਾ ਗਾ ਉਹ ਪਿੰਜਰੇ ਦੇ ਵਿੱਚ ਪਾਇਆ ਗਿਆ, ਇੱਕ ਕਾਲੀ ਭੇਡ ਆ, ਉਹਨੂੰ ਫੜਿਆ ਗਿਆ ਚੰਡੀਗੜ੍ਹ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਫੜਨਾ ਮੁਸ਼ਕਲ ਸੀ ਤੇ ਚੰਡੀਗੜ੍ਹ ਵਿੱਚ ਫੜਿਆ ਗਿਆ। ਕਹਿੰਦੇ ਹੁੰਦੇ ਆ ਜਿਹੜਾ ਮਾੜੇ ਕੰਮ ਕਰਦਾ ਉਹ ਇੱਕ ਦਿਨ ਫੜਿਆ ਜਾਂਦਾ। ਕਹਿੰਦੇ ਹੁੰਦੇ ਆ ਕਿ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ ਆ ਹੀ ਜਾਂਦਾ। ਤੇ ਉਹ ਗੋਬਿੰਦਗੜ੍ਹ ਮੰਡੀ ਦੇ ਜਿਹੜਾ ਰਹਿਣ ਵਾਲਾ ਵਿਅਕਤੀ ਆ, ਉਸ ਵੱਲੋਂ ਜਿਹੜਾ ਇਹ ਦੱਸਿਆ ਗਿਆ CBI ਨੂੰ ਕਿ ਇਸ ਤਰ੍ਹਾਂ ਇਸ ਤਰ੍ਹਾਂ ਕੀਤਾ ਗਿਆ, ਤਾਂ ਸਬੂਤ CBI ਕੋਲ ਪਹਿਲਾਂ ਮਜ਼ਬੂਤ ਚਾਹੀਦੇ ਆ ਤੇ ਫਿਰ ਫੜਦੇ ਆ ਬੰਦੇ ਨੂੰ, ਫਿਰ ਗੋਡੀਆਂ ਲਵਾਉਂਦੀ ਆ CBI। ਚਾਹੇ ਉਹ ਝੂਠੇ ਪੁਲਿਸ ਮੁਕਾਬਲਿਆਂ ਦੀ ਕੜੀ ਦੇਖ ਲਿਓ, ਚਾਹੇ ਤੁਸੀਂ ਹੋਰ ਮਾਮਲੇ ਦੇਖ ਲਓ ਜਿਹੜੇ ਗੁੰਝਲਦਾਰ ਮਾਮਲੇ ਆ, ਤੇ ਉਹ ਜਿਹੜਾ ਸਾਰਾ ਕੁਝ CBI ਹੱਲ ਕਰ ਰਹੀ ਆ ਅੱਜ। ਤੇ ਜਿਹੜਾ ਇਹ ਹਰਚਰਨ ਸਿੰਘ ਭੁੱਲਰ ਆ, ਨਾਂ ਬੜਾ ਵਧੀਆ ਹੈਗਾ ਤੇ ਗੋਤ ਵੀ ਵਧੀਆ ਹੈਗਾ ਤੇ ਪੱਗ ਵੀ ਸੋਹਣੀ ਬੰਨ੍ਹਦਾ ਸੀ, ਦਸਤਾਰ ਤੇ ਦਾੜ੍ਹੀ ਵੀ ਚਿੱਟੀ ਸੀ, ਤੇ ਪਰ ਅੱਜ ਸਾਰੇ ਕਾਸੇ ਨੂੰ ਦਾਗ ਲਾ ਦਿੱਤਾ। ਤੇ ਹੁਣ ਜਿਹੜਾ ਕਿ ਇਹਦੇ ਕੋਲੋਂ ਤਿੰਨ ਬੈਗ ਤਾਂ ਰੁਪਈਆਂ ਦੇ ਭਰੇ ਗਏ ਆ, ਅਟੈਚੀ ਇੱਕ ਸੋਨੇ ਦੀ ਤੇ ਇੱਕ ਅਟੈਚੀ ਘੜੀਆਂ ਦੀ। ਤੇ ਹੁਣ ਤੁਹਾਨੂੰ ਮੈਂ ਅੱਗੇ ਦੱਸੋ ਕੀ ਕੁਝ ਇਹਨਾਂ ਬਾਰੇ ਕਹਾਂ ਕਿ ਸਰਕਾਰ ਨੂੰ ਜਾਂ ਪੰਜਾਬ ਪੁਲਿਸ ਨੂੰ ਪਤਾ ਨਹੀਂ ਕਿ ਸਾਡਾ ਕਿਹੜਾ ਅਧਿਕਾਰੀ ਕਿੱਥੇ ਕੀ ਕੁਝ ਕਰ ਰਿਹਾ, ਸਾਰਿਆਂ ਨੂੰ ਪਤਾ, ਪਰ ਇਹ ਕੁਝ ਬੰਦ ਕਿਉਂ ਨਹੀਂ ਹੋ ਰਿਹਾ? ਪਿਛਲੀ ਸਰਕਾਰਾਂ ਤੇ ਨਜ਼ਲਾ ਸੁੱਟਿਆ ਜਾਂਦਾ ਕਿ ਪਿਛਲੀਆਂ ਸਰਕਾਰਾਂ ਨੇ ਕੁਝ ਕੀਤਾ ਨਹੀਂ, ਬੰਦ ਨਹੀਂ ਕੀਤਾ, ਤੇ ਭਾਈ ਤੁਹਾਡੇ ਤੋਂ ਵੀ ਬੰਦ ਨਹੀਂ ਹੋਇਆ, ਤੇ ਹੁਣ ਦੱਸੋ ਕੀ ਕਰੋਗੇ? ਇਸ ਕਰਕੇ ਇਸ ਖਬਰ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਸੀਂ ਗੋਲ-ਮੋਲ ਗੱਲਾਂ ਨਹੀਂ ਕਰਦੇ, ਸਿੱਧੀਆਂ ਗੱਲਾਂ ਕਰਦੇ ਹਾਂ। ਇਸ ਕਰਕੇ ਤੁਸੀਂ ਪਿਆਰ ਵੀ ਦਿੰਦੇ ਹੋ, ਬਖਸ਼ਦੇ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰਦੇ ਹੋ, ਵੀਡੀਓ ਨੂੰ ਸ਼ੇਅਰ ਵੀ ਕਰਦੇ ਹੋ, ਲਾਈਕ ਕਮੈਂਟ ਵੀ ਕਰਦੇ ਹੋ। ਕਮੈਂਟ ਜ਼ਰੂਰ ਕਰਿਆ ਕਰੋ। ਸ਼ੇਅਰ ਬੇਸ਼ੱਕ ਤੁਹਾਨੂੰ ਚੰਗੀ ਨਹੀਂ ਲੱਗਦੀ, ਸ਼ੇਅਰ ਬੇਸ਼ੱਕ ਨਾ ਕਰੋ, ਪਰ ਕਮੈਂਟ ਆਪਣੀ ਰਾਏ, ਆਪਣਾ ਸੁਝਾਅ ਜ਼ਰੂਰ ਦੇ ਦਿਆ ਕਰੋ। ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।